ਮੈਂ ਤਾਂ ਸਮਝਦਾ ਹਾਲਾਤ ਜਿਹੜੇ ਹੈ ਅਕਾਲੀ ਦਲ ਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਸ ਤੋਂ ਬਾਹਰ ਹੋ ਚੁੱਕੇ ਹੈ, ਕਿਉਂਕਿ ਅਕਾਲੀ ਦਲ ਆਪ ਤੇ ਪੂਰੀ ਤਰ੍ਹਾਂ ਇਨਵੋਲਵਡ ਹੈ। ਸ਼੍ਰੋਮਣੀ ਕਮੇਟੀ ਤੇ ਤਾਂ ਉਹਦਾ ਕਬਜ਼ਾ ਹੈ ਹੀ ਹੈ, ਲੇਕਿਨ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਜਿਹੜਾ ਉਹ ਆਪਣੇ ਤੌਰ ਤੇ ਕੋਈ ਸਟੈਂਡ ਲੈਣ ਦੀ ਸਮਰੱਥਾ ਨਹੀਂ ਰੱਖਦਾ। ਤੁਸੀਂ ਜਿੱਥੋਂ ਗੱਲ ਸ਼ੁਰੂ ਕੀਤੀ, ਇਹਦੇ ਬਾਅਦ ਕਿੰਨਾ ਰੌਲਾ ਪਿਆ ਕਿ akal takhat ਦੇ ਜਥੇਦਾਰ ਦੇ ਵਾਸਤੇ ਨੇਮ ਬਣਾਏ ਜਾਣਗੇ, ਬਾਈਲਾਜ਼ ਬਣਾਏ ਜਾਣਗੇ ਕਿ ਉਹਦੀ ਨਿਯੁਕਤੀ ਕਿਵੇਂ ਹੋਵੇ, ਉਹਦਾ ਕਾਰਜ ਖੇਤਰ ਕਿੰਨਾ ਹੋਵੇ, ਕੀ ਹੋਵੇ, ਉਹਦੀ ਡਿਸਮਿਸਲ ਕਿਵੇਂ ਹੋਵੇ ਜਾਂ ਕਦੋਂ ਤੱਕ ਉਹਦੀ ਟਰਮ ਚੱਲੇ। ਉਹਦੇ ਵਾਸਤੇ ਸਾਰਿਆਂ ਕੋਲੋਂ ਸੁਝਾਅ ਮੰਗੇ ਗਏ, ਬਹੁਤ ਸਾਰੇ ਸੁਝਾਅ ਆਏ, ਲੇਕਿਨ ਉਹਦਾ ਰਿਜ਼ਲਟ ਕੀ ਹੋਇਆ? ਕੁਛ ਵੀ ਨਹੀਂ, ਰਿਜ਼ਲਟ ਜ਼ੀਰੋ ਹੈ। ਕੁਝ ਸਮਾਂ ਪਹਿਲੇ, ਉਸ ਤੋਂ ਵੀ ਪਹਿਲੇ ਧਾਮੀ ਸਾਹਿਬ ਨੇ ਐਲਾਨ ਕੀਤਾ, ਬੜਾ ਰੌਲਾ ਪਿਆ ਕਿ ਪੀਟੀਸੀ ਨੂੰ ਜਿਹੜਾ ਉਹ ਕਮਾਈ ਕਰਾਈ ਜਾ ਰਹੀ ਹੈ ਤੇ ਸ਼੍ਰੋਮਣੀ ਕਮੇਟੀ ਨੂੰ ਆਪਣਾ ਚੈਨਲ ਬਣਾਉਣਾ ਚਾਹੀਦਾ। ਉਸ ਨੇ ਕਿਹਾ ਜੀ ਕਿ 3 ਮਹੀਨੇ ਦੇ ਵਿੱਚ ਆਪਣਾ ਚੈਨਲ ਬਣ ਜਾਏਗਾ। ਅੱਜ ਤੱਕ ਨਾ ਬਣਿਆ, ਅੱਜ ਤੱਕ ਵੀ ਪੀਟੀਸੀ ਦੇ ਉੱਤੇ ਹੀ ਆ ਰਿਹਾ। ਕੋਈ ਸਮੱਸਿਆ ਹੱਲ ਨਹੀਂ ਕਰਨਾ ਚਾਹੁੰਦੇ, ਉਹਨੂੰ ਸਿਰਫ ਸਮੇਂ ਦੇ ਹਿਸਾਬ ਨਾਲ ਟਰਕਾ ਕੇ ਅੱਗੇ ਵਧਾਉਣਾ ਚਾਹੁੰਦੇ ਨੇ, ਟਾਈਮ ਗੇਨ ਕਰਨਾ ਚਾਹੁੰਦੇ ਨੇ। ਅੱਜ ਜਿਸ ਵੇਲੇ ਇਹ ਅੱਜ ਦੀ ਸਰਕਾਰ ਨੂੰ ਕਹਿ ਰਹੇ ਨੇ ਕਿ ਤੁਸੀਂ ਇਹ ਵਾਅਦਾ ਕਰਕੇ ਆਏ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਕੇਸ ਨੇ ਉਹ ਅਸੀਂ 3 ਮਹੀਨੇ ਦੇ ਵਿੱਚ ਉਹਨਾਂ ਦੇ ਖੋਜ ਕਰਾ ਦਿਆਂਗੇ, ਤੁਸੀਂ ਉਹਨਾਂ ਨੂੰ ਪੁੱਛਣ ਦੀ ਬਜਾਏ ਆਪਣਾ ਦੱਸੋ ਤੁਸੀਂ ਕੀ ਕੀਤਾ। ਤੁਸੀਂ ਜਿਹੜੀ ਜਸਟਿਸ ਰਣਜੀਤ ਸਿੰਘ ਕਮੇਟੀ ਬਣਾਈ ਉਹਦੀ ਰਿਪੋਰਟ ਹੀ ਨਹੀਂ ਦੁਨੀਆ ਨੂੰ ਦੱਸੀ ਵੀ ਉਹਦੀ ਰਿਪੋਰਟ ਕੀ ਹੈ। ਤੁਸੀਂ ਆਪ ਤਾਂ ਕੁਝ ਕੀਤਾ ਨਹੀਂ, ਦੂਜੇ ਨੂੰ ਇੱਕ ਕੁਐਸਚਨਿੰਗ ਕਰ ਰਹੇ ਹੋ। ਉਹਦਾ ਨਤੀਜਾ ਇਹ ਹੈ ਕਿ ਅੱਜ ਹਰ ਦਿਨ ਦੁਬਿਧਾ ਵੱਧ ਰਹੀ ਹੈ। ਦੂਜੇ ਪਾਸੇ ਸਮੇਂ ਦੀਆਂ ਸਰਕਾਰਾਂ, ਭਾਵੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਭਾਵੇਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਦੋਨਾਂ ਦੀਆਂ ਅੱਖਾਂ ਜਿਹੜੀਆਂ ਸਿੱਖਾਂ ਦੇ ਉੱਤੇ ਲੱਗੀਆਂ ਹੋਈਆਂ ਵੀ ਅਸੀਂ ਸਿੱਖਾਂ ਨੂੰ ਕਿਵੇਂ ਆਪਣੇ ਕਬਜ਼ੇ 'ਚ ਲੈ ਲਈਏ, ਆਪਣੇ ਕੰਟਰੋਲ 'ਚ ਲੈ ਲਈਏ, ਇਹਨਾਂ ਦੇ ਵੋਟ ਕਿਵੇਂ ਵੱਧ ਤੋਂ ਵੱਧ ਸਾਨੂੰ ਜਿਹੜੇ ਆ ਉਹ ਮਿਲ ਜਾਣ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ ਤੇ ਸਿੱਖਾਂ ਦੀ ਬਹੁ ਗਿਣਤੀ ਵੋਟਾਂ ਦੇ ਨਾਲ ਹੀ ਬਣੀ ਹੈ, ਲੇਕਿਨ ਹੁਣ ਹੌਲੀ ਹੌਲੀ ਐਕਸਪੋਜ਼ ਹੁੰਦੇ ਜਾ ਰਹੇ ਨੇ, ਕਿਉਂਕਿ ਸਿੱਖੀ ਵਾਲਾ ਕੋਈ ਉਹਨਾਂ ਕੋਲ ਏਜੰਡਾ ਤੇ ਹੈ ਨਹੀਂ, ਸਿਰਫ ਇਹੀ ਏਜੰਡਾ ਹੈ। ਜਿਵੇਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਮਨਾਉਣ ਦਾ ਹੋਇਆ ਵੀ ਅਸੀਂ ਸਰਕਾਰੀ ਤੌਰ ਤੇ ਵੀ ਮਨਾਵਾਂਗੇ।
ਉਧਰੋਂ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਬਾਲ ਦਿਵਸ, ਵੀਰ ਬਾਲ ਦਿਵਸ ਕਹਿ ਕੇ ਉਹ ਮਨਾਉਣਾ ਸ਼ੁਰੂ ਕਰਤਾ। ਇਹ ਸਭ ਕੁਝ ਕਿਉਂ ਹੁੰਦਾ ਹੈ? ਉਸ ਵੇਲੇ ਹੁੰਦਾ ਹੈ ਜਿਸ ਵੇਲੇ ਸਿੱਖ ਕੌਮ ਦਾ ਆਪਣਾ ਪਾਵਰ ਸੈਂਟਰ ਜਿਹੜਾ ਕਮਜ਼ੋਰ ਹੁੰਦਾ। ਇਹ ਸਾਰੀਆਂ ਗੱਲਾਂ ਉਦੋਂ ਹੀ ਉੱਭਰਦੀਆਂ ਨੇ। ਕੁਝ ਇਹਨਾਂ ਦੇ ਆਪਣੇ ਬੀਜੇ ਹੋਏ ਕੰਡੇ ਨੇ, ਜਿਵੇਂ ਹੁਣ ਵੀਰ ਬਾਲ ਦਿਵਸ ਜਦੋਂ ਸ਼ੁਰੂ ਹੋਇਆ ਕੰਮ ਤੇ ਅਕਾਲੀ ਦਲ ਸਰਕਾਰ ਦੇ ਵਿੱਚ ਸ਼ਾਮਲ ਸੀ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਨੇ ਨਾ ਪ੍ਰਵਾਨ ਕੀਤਾ ਉਸ ਵੇਲੇ। ਹਾਲੇ ਕਿ ਸਾਡੇ ਜਿਹੜਾ ਹੈ ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਨਹੀਂ ਕਹਿੰਦੇ, ਅਸੀਂ ਬਾਬਾ ਕਹਿੰਦੇ ਹਾਂ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਅਸੀਂ ਬਹੁਤ ਵੱਡਾ ਮਾਣ ਦਿੰਦੇ ਹਾਂ ਉਹਨਾਂ ਨੂੰ, ਬਹੁਤ ਵੱਡਾ ਸਤਿਕਾਰ ਦਿੰਦੇ ਹਾਂ। ਉਹਨਾਂ ਦੀ ਸ਼ਹਾਦਤ ਜਿਹੜੀ ਹੈ ਇੰਨੀ ਸੀਮਤ ਨਹੀਂ ਹੈ ਜਿਸ ਪੱਧਰ ਤੇ ਉਹਨੂੰ ਮਨਾਇਆ ਜਾ ਰਿਹਾ। ਉਹਨੂੰ ਐਨਕੈਸ਼ ਦੋਵੇਂ ਸਰਕਾਰਾਂ ਕਰਨਾ ਚਾਹੁੰਦੀਆਂ ਨੇ, ਪੰਜਾਬ ਸਰਕਾਰ ਵੀ ਕਰਨਾ ਚਾਹੁੰਦੀ ਹੈ, ਕੇਂਦਰ ਸਰਕਾਰ ਵੀ ਕਰਨਾ ਚਾਹੁੰਦੀ ਹੈ। ਫਰਕ ਇਹ ਪਿਆ ਕਿ ਪੰਜਾਬ ਦੇ ਵਿੱਚ ਕਿਉਂਕਿ ਸਿੱਧਾ ਸੰਪਰਕ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਔਰ ਇਹਨਾਂ ਨੇ ਦੇਖੋ ਇੱਕ ਗੱਲ ਤਾਂ ਸਾਨੂੰ ਮੰਨਣੀ ਪਏਗੀ, ਜਦੋਂ ਦਾ ਪੰਜਾਬੀ ਸੂਬਾ ਬਣਿਆ, ਪੰਜਾਬ ਦੀ ਵੰਡ ਹੋਈ ਹੈ, ਇਹਦੇ ਵਿੱਚ ਜਿੰਨੇ ਵੀ ਮੁੱਖ ਮੰਤਰੀ ਬਣੇ ਨੇ ਉਹ ਭਾਵੇਂ ਸਿੱਖਾਂ ਦੇ ਦੁਸ਼ਮਣ ਹੀ ਹੋਣ, ਦਰਬਾਰਾ ਸਿੰਘ ਵਰਗੇ ਜਿਨ੍ਹਾਂ ਨੇ ਇਹਨਾਂ ਸਿੱਖਾਂ ਦਾ ਕਤਲੇਆਮ ਕਰਵਾਇਆ, ਲੇਕਿਨ ਸਾਬਤ ਸੂਰਤ ਸਿੱਖ ਹੀ ਸਾਹਮਣੇ ਆਉਂਦੇ ਰਹੇ ਨੇ। ਇਹ ਬਣਨ ਤੋਂ ਬਾਅਦ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਸਿੱਖੀ ਸਰੂਪ ਦੇ ਵਿੱਚ ਨਹੀਂ ਹੈ। ਮੇਰਾ ਇਹ ਮਤਲਬ ਨਹੀਂ ਕਿ ਉਹਦੇ ਕਰਕੇ ਇਹਦੇ ਘਾਟ ਹੋ ਜਾਂਦੀ ਹੈ, ਲੇਕਿਨ ਇੱਕ ਮਾਨਸਿਕਤਾ ਦੇ ਉੱਤੇ ਅਸਰ ਪੈਂਦਾ। ਹੁਣ ਉਹਨੂੰ ਪਾਸੇ ਰੱਖ ਕੇ ਆਪਣੀ ਜਗ੍ਹਾ ਬਣਾਉਣਾ ਚਾਹੁੰਦਾ ਸਿੱਖ ਸਿਆਸਤ ਦੇ ਵਿੱਚ ਵੀ। ਪੰਜਾਬ ਦੇ ਵਿੱਚ ਤੇ ਦੇਖੋ ਸਿੱਖ ਸਿਆਸਤ ਦਾ ਨਾਲ ਗੇਮ ਚੱਲਦੀ ਹੈ, ਉਹਦੇ ਬਗੈਰ ਤਾਂ ਪੰਜਾਬ ਦੇ ਵਿੱਚ ਰਾਜ ਨਹੀਂ ਕੀਤਾ ਜਾ ਸਕਦਾ। ਉਹਦੇ ਕਰਕੇ ਉਹ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜਾ ਉਹ ਟੁਚਕਰਾ ਮਾਰਦਾ ਰਹਿੰਦਾ। ਜੇ ਅੱਜ ਤੂੰ ਇਹ ਗੱਲ ਕਹਿ ਰਿਹਾ ਕਿ ਮੈਂ ਨੰਗੇ ਪੈਰੀਂ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਲਈ ਜਾਵਾਂਗਾ, ਤੇ ਤੈਨੂੰ ਜੋ ਕੁਝ ਤੂੰ ਕਮੈਂਟਸ ਕੀਤੇ ਨੇ ਉਸ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਸੀ ਵੀ ਇਹ ਵੀ ਹੋ ਸਕਦਾ। ਹੁਣ ਦੂਜੇ ਪਾਸੇ ਜੇ ਮੈਂ ਜਥੇਦਾਰ ਦੀ ਗੱਲ ਕਰਾਂ, ਗੜਗੱਜ ਸਾਹਿਬ ਨੇ ਇੱਕ ਸਫਾਈ ਦਿੱਤੀ ਹੈ ਕਿ ਕਿਉਂਕਿ ਭਗਵੰਤ ਸਿੰਘ ਮਾਨ ਪਤਿਤ ਹੈ, ਉਹਨੇ ਕੇਸਾਂ ਦੀ ਬੇਅਦਬੀ ਕੀਤੀ ਹੋਈ ਹੈ, ਉਹਨੂੰ ਅਕਾਲ ਤਖ਼ਤ ਸਾਹਿਬ ਤੇ ਨਹੀਂ ਸੱਦਿਆ ਜਾ ਸਕਦਾ, ਇਸ ਕਰਕੇ ਉਹਨੂੰ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਇਹ ਤੁਸੀਂ ਫਰਕ ਕਦੋਂ ਦਾ ਕੀਤਾ? ਕੋਈ ਸਿੱਖ ਕੌਮ ਨੂੰ ਵੀ ਦੱਸੋ।
ਆ ਕੁਝ ਸਾਲ ਪਹਿਲੇ ਦੀ ਗੱਲ ਹੈ, ਪ੍ਰੋਫੈਸਰ ਦਰਸ਼ਨ ਸਿੰਘ ਜੀ ਨੂੰ akal takhat ਤੇ ਬੁਲਾਇਆ ਗਿਆ। ਉਹ akal takhat ਦੇ ਸਾਹਮਣੇ ਜਾ ਕੇ 2 ਘੰਟੇ ਬੈਠੇ ਰਹੇ, 2 ਘੰਟੇ ਤੋਂ ਵੀ ਉੱਤੇ ਸਮਾਂ ਬੈਠੇ ਰਹੇ। ਜਥੇਦਾਰ ਬਾਹਰ ਨਹੀਂ ਆਏ ਕਿ ਨਹੀਂ ਜੀ ਅੰਦਰ, ਸਾਡੇ ਅੰਦਰ ਪੇਸ਼ ਹੋਵੇ। ਹੁਣ ਅੰਦਰ akal takhat ਹੈ, ਬਾਹਰ akal takhat ਹੈ, ਕਿਹਨੂੰ ਤੁਸੀਂ ਬਾਹਰ ਸੱਦਣਾ, ਕਿਹਨੂੰ ਅੰਦਰ ਸੱਦਣਾ, ਇਹਦਾ ਕੀ ਕ੍ਰਾਈਟੇਰੀਆ ਹੈ? ਤੇ ਜੇ ਅੰਦਰ ਵੀ akal takhat ਦਾ ਦਫ਼ਤਰ ਚੱਲ ਰਿਹਾ ਹੈ ਤੇ ਉੱਥੇ ਪਤਿਤ ਨੂੰ ਬੁਲਾਇਆ ਜਾ ਸਕਦਾ ਹੈ? ਸਵਾਲ ਤੇ ਇੱਕ ਬੜਾ ਵੱਡਾ ਹੈ। ਮੈਂ ਕੋਈ ਪਤਿਤ ਕਹਿ ਕੇ ਉਹਦੀ ਬੇਅਦਬੀ ਨਹੀਂ ਕਰਨਾ ਚਾਹੁੰਦਾ, ਲੇਕਿਨ ਸਿੱਖ ਰਹਿਤ ਮਰਿਆਦਾ ਕਹਿੰਦੀ ਹੈ। ਇਹ ਹੁਣ ਸਮੇਂ ਦੇ ਨਾਲ ਜਿਹੜੇ ਨਾ ਸਿਧਾਂਤਕ ਕੰਪਰੋਮਾਈਜ਼ ਹੋਣੇ ਸ਼ੁਰੂ ਹੋ ਗਏ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਸਿੱਖ ਕੌਮ ਦਾ। ਉਹ ਕੰਪਰੋਮਾਈਜ਼ ਕਿਸ ਰੂਪ ਦੇ ਵਿੱਚ ਚੱਲ ਰਹੇ ਨੇ? ਮੈਂ ਬਚਪਨ ਮੇਰਾ ਅੰਮ੍ਰਿਤਸਰ ਦੇ ਵਿੱਚ ਬੀਤਿਆ, ਮੈਂ ਪਲਿਆ ਪੜ੍ਹਿਆ ਅੰਮ੍ਰਿਤਸਰ ਦੇ ਵਿੱਚ ਹਾਂ। ਜਨਮ ਮੇਰਾ ਪਾਕਿਸਤਾਨ ਦਾ, ਲੇਕਿਨ ਪੜ੍ਹਾਈ ਮੇਰੀ ਅੰਮ੍ਰਿਤਸਰ ਦੀ ਹੈ। ਮੈਂ ਸੰਨ 65 ਤੱਕ, 47 ਤੋਂ ਲੈ ਕੇ 65 ਤੱਕ ਅੰਮ੍ਰਿਤਸਰ 'ਚ ਰਿਹਾ। akal takhat ਸਾਹਿਬ ਦੇ ਅੱਗੇ ਇੱਕ ਪਲੇਟ ਲੱਗੀ ਹੁੰਦੀ ਸੀ ਵੀ ਕੋਈ ਵੀ ਪਤਿਤ ਜਿਹੜਾ ਉਹ akal takhat ਸਾਹਿਬ ਦੀਆਂ ਪੌੜੀਆਂ ਨਹੀਂ ਚੜ੍ਹ ਸਕਦਾ। ਹੁਣ ਅੱਜ ਤੁਸੀਂ ਇਹ ਬਹਾਨਾ ਬਣਾ ਲਿਆ ਕਿ ਦੇਖੋ ਜੀ ਅਸੀਂ ਤੇ ਦਫ਼ਤਰ 'ਚ ਬੁਲਾਇਆ। ਤੁਸੀਂ ਪਹਿਲਾਂ ਸਾਰਿਆਂ ਨੂੰ ਦਫ਼ਤਰ 'ਚ ਬੁਲਾਉਂਦੇ ਰਹੇ ਹੋ ਔਰ ਕਹਿੰਦੇ ਸੋ akal takhat ਅੱਗੇ ਪੇਸ਼ ਹੋ ਰਿਹਾ। ਇਹਦੀ ਕੀ ਐਕਸਪਲੇਨੇਸ਼ਨ ਹੈ, ਕੀ ਸਫਾਈ ਹੈ? ਮੈਂ ਤਾਂ ਇੱਥੋਂ ਤੱਕ ਜਾਵਾਂਗਾ, ਜਿਸ ਵੇਲੇ ਧਾਮੀ ਸਾਹਿਬ ਨੇ ਇਹ ਐਲਾਨ ਕੀਤਾ ਕਿ ਜਥੇਦਾਰ ਦੀ ਨਿਯੁਕਤੀ ਬਾਰੇ ਇਹ ਸਾਰੇ ਜਿਹੜੇ ਨੇ ਨੇਮ ਬਣਾਏ ਜਾਣਗੇ, ਉਹਨਾਂ ਨੇ ਸੁਝਾਅ ਮੰਗੇ, ਇਸ ਗੱਲ ਨੂੰ ਮੰਨ ਲਿਆ ਕਿ ਅਜੇ ਤੱਕ ਨਿਯੁਕਤੀ ਜਿਹੜੀ ਹੈ ਨੇਮਾਂ ਮੁਤਾਬਕ ਨਹੀਂ ਹੋ ਰਹੀ। ਫਿਰ ਕਿਸ ਨੇਮ ਅਧੀਨ ਰਘਬੀਰ ਸਿੰਘ ਨੂੰ ਹਟਾਇਆ ਗਿਆ, ਕਿਸ ਨੇਮ ਅਧੀਨ ਇਹਨੂੰ ਲਗਾਇਆ ਗਿਆ, ਇਹ ਕਿਸ ਨੇਮ ਅਧੀਨ ਜਿਹੜਾ ਉੱਥੇ ਐਕਟਿੰਗ ਕਰ ਰਹੇ ਨੇ ਗੜਗੱਜ ਸਾਹਿਬ ਜੀ? ਇਹ ਗੱਲਾਂ ਜਿਹੜੀਆਂ ਨੇ ਬੜੀਆਂ ਮਹੱਤਵਪੂਰਨ ਨੇ। ਇਹਦੇ ਨਾਲ ਸਿੱਖ ਕੌਮ ਦੇ ਸਿਧਾਂਤਕ ਖੋਰਾ ਲੱਗ ਰਿਹਾ ਬਹੁਤ ਵੱਡਾ। ਅੱਜ ਤੁਸੀਂ ਬੁਲਾ ਤੇ ਲਿਆ, ਤੁਸੀਂ ਬਗੈਰ ਬੁਲਾਏ ਵੀ ਕੋਈ ਫੈਸਲਾ ਦੇ ਸਕਦੇ ਸੀ ਕਿ ਇਹਨੂੰ ਕੋਈ ਇਹ ਗੱਲਾਂ ਕਰਨ ਦਾ ਅਧਿਕਾਰ ਨਹੀਂ। ਲੇਕਿਨ ਇੱਥੇ ਕੀ ਹੈ, ਸਿਆਸਤ ਚੱਲ ਰਹੀ ਹੈ ਅਕਾਲੀ ਦਲ ਦੀ ਕਿ akal takhat ਸਾਹਿਬ ਤੇ ਬੁਲਾ ਕੇ ਉਹਨੂੰ ਨੀਵਾਂ ਦਿਖਾਉਣਾ। ਮੈਂ ਕੋਈ ਭਗਵੰਤ ਸਿੰਘ ਮਾਨ ਦੀ ਵਕਾਲਤ ਨਹੀਂ ਕਰ ਰਿਹਾ, ਲੇਕਿਨ ਦੋਨੋਂ ਧਿਰਾਂ ਕਸੂਰਵਾਰ ਨੇ। ਜੇ ਮੈਂ ਇਹਦੇ ਵਿੱਚ ਇਹ ਕਹਾਂ ਵੀ ਕੋਈ ਦੋਨਾਂ ਤੋਂ ਘੱਟ ਹੈ, ਭਗਵੰਤ ਸਿੰਘ ਮਾਨ ਨੇ ਆ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਕਿ ਜੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਮੰਗਦੇ, 14 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। ਭਾਈ ਸਾਹਿਬ, ਤੁਹਾਨੂੰ 3 ਸਾਲ ਹੋ ਗਏ ਨੇ ਰਾਜ ਕਰਦਿਆਂ, ਤੁਸੀਂ ਨਹੀਂ ਕਰਾਈਆਂ। ਜਿਸ ਵੇਲੇ ਤੁਸੀਂ ਆਏ, ਤੁਸੀਂ ਬੜੇ ਅਗਰੈਸਿਵ ਹੋਏ। ਮੈਂ ਇੱਕ ਗੱਲ ਦੀ ਤਾਰੀਫ ਕਰਨਾ ਕਿ ਇਹਨਾਂ ਨੇ ਉਸੇ ਵੇਲੇ ਗੁਰਦੁਆਰਾ ਕਮਿਸ਼ਨ ਜਿਹੜਾ ਉਹਦਾ ਇੱਥੇ ਆਫਿਸ ਖੁਲਵਾਤਾ, ਵੋਟਾਂ ਬਣੀਆਂ, ਲੇਕਿਨ ਰਿਜ਼ਲਟ ਕੀ ਹੋਇਆ? ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਸ਼੍ਰੋਮਣੀ ਕਮੇਟੀ ਦਾ ਦਾਇਰਾ ਅੱਜ ਵੀ ਹਰਿਆਣਾ ਕਮੇਟੀ ਅਲੱਗ ਬਣਨ ਦੇ ਬਾਅਦ ਵੀ ਚੰਡੀਗੜ੍ਹ ਔਰ ਹਿਮਾਚਲ ਵਿੱਚ ਹੈ, ਭਾਵੇਂ ਇੱਕ ਇੱਕ ਸੀਟ ਹੈ ਚੰਡੀਗੜ੍ਹ ਤੇ ਹਿਮਾਚਲ ਦੀ। ਜਿਸ ਵੇਲੇ ਦੋਨੋਂ ਚੰਡੀਗੜ੍ਹ ਯੂਟੀ ਤੇ ਹਿਮਾਚਲ ਸਟੇਟ ਵਿੱਚ ਇਨਵੋਲਵਡ ਨੇ, ਤੇ ਸਿਰਫ ਪੰਜਾਬ ਸਰਕਾਰ ਨਹੀਂ ਕਰਵਾ ਸਕਦੀ, ਇਹਨੂੰ ਕਰਵਾਉਣਾ ਜਿਹੜਾ ਕੇਂਦਰ ਨੇ ਹੈ। ਫਿਰ ਤੁਸੀਂ ਕਿਸ ਅਧਿਕਾਰ ਦੇ ਥੱਲੇ ਉਹ ਸਾਰਾ ਕਰਨਾ ਸ਼ੁਰੂ ਕਰਤਾ? ਤੁਸੀਂ ਕੇਂਦਰ ਨੂੰ ਕੀ ਜ਼ੋਰ ਪਾਇਆ ਅੱਜ ਤੱਕ 3 ਸਾਲਾਂ ਦੇ ਵਿੱਚ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਈਆਂ ਜਾਣ ਪੰਜਾਬ ਦੇ ਵਿੱਚ? ਤੁਹਾਡਾ ਰਾਜ ਹੈ ਪੰਜਾਬ ਦੇ ਵਿੱਚ, ਤੁਹਾਡਾ ਅਧਿਕਾਰ ਹੈ, ਤੁਹਾਡਾ ਫਰਜ਼ ਵੀ ਬਣਦਾ ਹੈ ਕਿ ਤੁਸੀਂ ਕੇਂਦਰ ਨੂੰ ਇਹ ਗੱਲ ਜਿਹੜੀ ਹੈ ਕਹੋ, ਲੇਕਿਨ ਨਹੀਂ, ਸਿਰਫ ਇੱਕ ਵਿਖਾਵਾ ਕੀਤਾ ਜਾ ਰਿਹਾ। ਮੈਨੂੰ ਤੇ ਮਾਫ ਕਰਨਾ ਬੜਾ ਦੁੱਖ ਲੱਗ ਰਿਹਾ ਵੀ ਮਜ਼ਾਕ ਕੌਮ ਦਾ ਬਣ ਰਿਹਾ, ਮਜ਼ਾਕ ਅਕਾਲ ਤਖ਼ਤ ਸਾਹਿਬ ਦੀ ਸੰਸਥਾ ਦਾ ਬਣ ਰਿਹਾ। ਇਹਨਾਂ ਗੱਲਾਂ ਦੇ ਨਾਲ ਫਾਇਦਾ ਤਾਂ ਕੋਈ ਹੋਣਾ ਨਹੀਂ। ਅਗਰ ਕੋਈ ਮਾੜਾ ਮੋਟਾ ਫਾਇਦਾ ਇਹ ਸੋਚਦੇ ਹੋਣ, ਹਾਲਾਂਕਿ ਮੈਂ ਨਹੀਂ ਸਮਝਦਾ ਹੋਣਾ, ਇਹ ਸੋਚਦੇ ਹੋਣ ਕਿ ਅਕਾਲੀ ਦਲ ਨੂੰ ਫਾਇਦਾ ਹੋ ਜਾਏਗਾ, ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਨੂੰ ਜਿਸ ਵੇਲੇ ਸੱਦ ਕੇ ਕੋਈ ਸਜ਼ਾ ਲਾ ਦਿਆਂਗੇ ਜਾਂ ਉਹਦੇ ਕੋਲੋਂ ਮਾਫੀ ਮੰਗਾ ਲਾਂਗੇ ਜਾਂ ਕੁਝ ਕਰ ਲਾਂਗੇ ਤੇ ਉਹਨਾਂ ਨੂੰ ਫਾਇਦਾ ਹੋ ਜਾਏਗਾ, ਮੈਂ ਨਹੀਂ ਸਮਝਦਾ। ਅੱਜ ਅਕਾਲੀ ਦਲ ਦੀ ਜੋ ਹਾਲਤ ਹੈ, ਸਿੱਖ ਕੌਮ ਉਹਨੂੰ ਪੂਰੀ ਤਰ੍ਹਾਂ ਆਪਣੇ ਮਨਾਂ ਤੋਂ ਸਾਫ਼ ਕਰ ਚੁੱਕੀ ਹੈ। ਉਹਨਾਂ ਦੇ ਜਿਹੜੇ ਕਰਮ ਨੇ ਸਿੱਖ ਕੌਮ ਨੂੰ ਭੁੱਲ ਨਹੀਂ ਸਕਦੇ। ਜੋ ਨੁਕਸਾਨ ਉਹਨਾਂ ਨੇ ਸਿੱਖ ਕੌਮ ਦਾ ਕੀਤਾ ਔਰ ਅੱਜ ਵੀ ਕਰ ਰਹੇ ਨੇ। ਜੇ ਅਕਾਲ ਤਖ਼ਤ ਸਾਹਿਬ ਦੇ ਮਾਣ ਸਤਿਕਾਰ ਦੀ ਗੱਲ ਕਰਾਂ ਤੇ ਅਕਾਲ ਤਖ਼ਤ ਸਾਹਿਬ ਦੇ ਮਾਣ ਸਤਿਕਾਰ ਨੂੰ ਸਭ ਤੋਂ ਵੱਡੀ ਢਾਹ ਤਾਂ ਸੁਖਬੀਰ ਸਿੰਘ ਬਾਦਲ ਨੇ ਲਾਈ। ਜਿਸ ਵੇਲੇ ਉਹਨੇ ਬਜਾਏ ਆਪ ਅਕਾਲ ਤਖ਼ਤ ਸਾਹਿਬ ਵੱਲੋਂ ਕੀਤੇ ਫੈਸਲੇ ਕਿ ਇਹ ਸਿਆਸੀ ਤੌਰ ਦੇ ਉੱਤੇ ਜਿਹੜਾ ਪਿੱਛੇ ਹਟਣਗੇ, ਉਸ ਤੋਂ ਬਾਹਰ ਹੋ ਕੇ ਅਕਾਲ ਤਖ਼ਤ ਦੇ ਜਥੇਦਾਰ ਨੂੰ ਹੀ ਬਦਲਵਾ ਦਿੱਤਾ। ਸਿਰਫ ਕਿਸ ਵਾਸਤੇ ਬਦਲਵਾਇਆ ਗਿਆ? ਰਘਬੀਰ ਸਿੰਘ ਨੂੰ, ਹਰਪ੍ਰੀਤ ਸਿੰਘ ਨੂੰ ਕਿਉਂ ਹਟਾਇਆ ਗਿਆ? ਇਸ ਕਰਕੇ ਹਟਾਇਆ ਗਿਆ ਕਿਉਂਕਿ ਉਹਨਾਂ ਦੇ ਕੀਤੇ ਫੈਸਲੇ ਜਿਹੜੇ ਇਹਨਾਂ ਨੂੰ ਹਜ਼ਮ ਨਹੀਂ ਸੀ ਹੋ ਰਹੇ। ਉਹਦੀ ਜਗ੍ਹਾ ਉਹਦੇ ਉੱਤੇ ਅੱਜ ਦੇ ਗੜਗੱਜ ਸਾਹਿਬ ਲੈ ਆਂਦੇ ਗਏ। ਜੇ ਅਕਾਲ ਤਖ਼ਤ ਦੇ ਫੈਸਲੇ ਲਾਗੂ ਕਰਾਉਣੇ ਜ਼ਰੂਰੀ ਨੇ ਤੇ ਫਿਰ ਜੋ ਫੈਸਲੇ ਰਘਬੀਰ ਸਿੰਘ ਹੋਰਾਂ ਨੇ ਕੀਤੇ ਸੀ, ਉਹ ਫੈਸਲਿਆਂ ਨੂੰ ਲਾਗੂ ਕਰਾਉਣ ਵਾਸਤੇ ਗੜਗੱਜ ਸਾਹਿਬ ਨੇ ਕੀ ਕੀਤਾ? ਕੀ ਉਹਦੀ ਕੰਟੀਨਿਊਟੀ ਨਹੀਂ ਸੀ ਹੋਣੀ ਚਾਹੀਦੀ?
ਮਜ਼ਾਕ ਕੌਮ ਦਾ ਬਣ ਰਿਹਾ, ਨੁਕਸਾਨ ਅਕਾਲ ਤਖ਼ਤ ਸਾਹਿਬ ਦੀ ਸੰਸਥਾ ਦਾ ਹੋ ਰਿਹਾ, ਨੁਕਸਾਨ ਸਾਰੀ ਇੱਕ ਇੱਕ ਸਿੱਖ ਕੌਮ ਦਾ ਹੋ ਰਿਹਾ, ਸਤਿਕਾਰ ਅਕਾਲ ਤਖ਼ਤ ਸਾਹਿਬ ਦੀ ਸੰਸਥਾ ਦਾ ਘਟ ਰਿਹਾ। ਸਿਧਾਂਤਕ ਤੌਰ ਦੇ ਉੱਤੇ ਜਿਸ ਵੇਲੇ ਡਿਲੂਸ਼ਨ ਸ਼ੁਰੂ ਹੋ ਜਾਏ, ਇੱਕ ਗੱਲ ਬੜੀ ਪੱਕੀ ਹੈ ਕਿ ਜਿਸ ਵੇਲੇ ਕੋਈ ਡਿਲੂਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਉਹਦੀ ਕੋਈ ਲਿਮਿਟ ਨਹੀਂ ਹੁੰਦੀ। ਜੇ ਸਿਧਾਂਤਕ ਤੌਰ ਤੇ ਖੋਰਾ ਲੱਗਣਾ ਸ਼ੁਰੂ ਹੋ ਜਾਏ ਤੇ ਫਿਰ ਉਹ ਲੱਗੀ ਜਾਂਦਾ, ਉਹ ਅੱਗੇ ਤੋਂ ਅੱਗੇ ਵਧੀ ਜਾਂਦਾ। ਫਿਰ ਜਿਸ ਵੇਲੇ ਇੱਕ ਸਿਧਾਂਤ ਡਿਲੂਟ ਹੋਣਾ ਸ਼ੁਰੂ ਹੋ ਜਾਏ, ਸਮਝ ਲਓ ਵੀ ਸਿਧਾਂਤ ਖਤਮ ਹੋ ਗਿਆ। ਉਹਦੀ ਸਿਰਫ ਟਾਈਮ ਦੀ ਗੱਲ ਹੈ ਕਿ ਕਿੰਨਾ ਕੁ ਚਿਰ ਉਹ ਸਿਧਾਂਤ ਜਿਹੜਾ ਹੈ ਉਹਨੂੰ ਕਾਇਮ ਰੱਖਿਆ ਜਾ ਸਕਦਾ ਹੈ। ਸੋ ਬੜੀ ਨਿਰਾਸ਼ਤਾ ਵਾਲੀ ਗੱਲ ਹੈ। ਹੁਣ ਇਹ ਕੀ ਕਰਦੇ ਨੇ ਇਹ ਤਾਂ ਪਤਾ ਲੱਗੇਗਾ 15 ਤਰੀਕ ਨੂੰ ਜਦੋਂ ਪੇਸ਼ ਹੋਣਗੇ। ਇੱਕ ਤੇ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਜਾਵਾਂਗੇ ਜੀ, ਨੰਗੇ ਪੈਰ ਪੇਸ਼ ਹੋਣ ਲਈ ਜਾਵਾਂਗੇ। ਕੀ ਜੋ ਗੱਲਾਂ ਕੀਤੀਆਂ ਨੇ ਪਹਿਲਾਂ, ਜਿਨ੍ਹਾਂ ਕਰਕੇ ਸੱਦਿਆ ਗਿਆ, ਉਹਨਾਂ ਉੱਤੇ ਯੂ ਟਰਨ ਲੈਣ ਨੂੰ ਤਿਆਰ ਹੋ ਗਿਆ? ਜਾਣ ਦਾ ਮਤਲਬ ਤਾਂ ਇਹੀ ਹੈ ਨਾ ਜੀ। ਤੇ ਫਿਰ ਪਹਿਲਾਂ ਹੀ ਐਲਾਨ ਕਰਦੇ।
ਜੀ।
ਅੱਜ ਬੜੀ ਲੋੜ ਹੈ ਕਿ ਪੰਜਾਬ ਦੀ ਰਾਜਨੀਤੀ ਵਿੱਚ ਕੋਈ ਨਵੀਂ ਧਿਰ ਜਿਹੜੀ ਹੈ ਉਹ ਸਾਹਮਣੇ ਆਵੇ।